ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਤੇ ਟੇਸਟੀ ਕਾਲੇ ਛੋਲਿਆਂ ਦੀ ਚਾਟ। ਬਹੁਤ ਹੀ ਵਧੀਆ ਬਣਾ ਕੇ ਤੇ ਸੌਖੇ ਤਰੀਕੇ ਨਾਲ ਆਪਾਂ ਇਹਨੂੰ ਤਿਆਰ ਕਰਕੇ ਤੁਹਾਨੂੰ ਦਿਖਾਵਾਂਗੇ ਤੇ ਖਾਣ ਦੇ ਵਿੱਚ ਵੀ ਬਹੁਤ ਟੇਸਟੀ, ਬਿਲਕੁਲ ਚਟਪਟ ਬਣਨ ਵਾਲੀ ਰੈਸਿਪੀ ਹੈ। ਤੇ ਚਲੋ ਆਪਾਂ ਹੁਣ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਲਓ ਜੀ, ਇਹ ਆਪਣੇ ਕੋਲ ਇੱਕ ਕੌਲੀ ਛੋਲਿਆਂ ਦੀ ਆ ਤੇ ਇਹਨੂੰ ਆਪਾਂ ਹੁਣ ਖੁੱਲੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਭਿਓ ਦਾਂਗੇ ਤਾਂ ਕਿ 3-4 ਘੰਟੇ ਚੰਗੀ ਤਰ੍ਹਾਂ ਫੁੱਲ ਜਾਣ ਤੇ ਬਹੁਤ ਵਧੀਆ ਆਪਾਂ ਚਾਟ ਬਣਾ ਕੇ ਤਿਆਰ ਕਰਾਂਗੇ। ਤੇ ਹੁਣ ਆਪਾਂ ਤੁਹਾਨੂੰ ਬਾਅਦ ਵਿੱਚ ਦਿਖਾਉਂਦੇ ਹਾਂ। 3-4 ਘੰਟੇ ਹੋ ਚੁੱਕੇ ਨੇ ਛੋਲਿਆਂ ਨੂੰ ਭਿਉਂਤਿਆਂ ਨੂੰ ਤੇ ਹੁਣ ਆਪਾਂ ਇਹਨੂੰ ਕੁੱਕਰ ਦੇ ਵਿੱਚ ਵਜਾਵਾਂਗੇ ਵਿਸਲਾਂ ਇਹਦੀਆਂ। ਕੁੱਕਰ ਦੇ ਵਿੱਚ ਆਪਾਂ ਥੋੜਾ ਜ਼ਿਆਦਾ ਹੀ ਮਾਤਰਾ ਦੇ ਵਿੱਚ ਪਾਣੀ ਰੱਖਾਂਗੇ ਤਾਂ ਕਿ ਆਪਾਂ ਛੋਲਿਆਂ ਨੂੰ ਚੰਗੀ ਤਰ੍ਹਾਂ ਉਬਾਲਾਂਗੇ ਤੇ ਸਾਰੇ ਛੋਲਿਆਂ ਨੂੰ ਆਪਾਂ ਹੁਣ ਕੁੱਕਰ ਦੇ ਵਿੱਚ ਐਡ ਕਰ ਦਾਂਗੇ। ਲਓ ਜੀ, ਇਹਦੇ ਵਿੱਚ ਕੁਝ ਵੀ ਆਪਾਂ ਨਹੀਂ ਐਡ ਕਰਨਾ ਹੈਗਾ, ਨਾ ਨਮਕ ਨਾ ਹਲਦੀ, ਬਿਲਕੁਲ ਸਿੰਪਲ ਪਾਣੀ ਦੇ ਵਿੱਚ ਇਹਨਾਂ ਨੂੰ ਉਬਾਲਾਂਗੇ ਤੇ ਕੁੱਕਰ ਨੂੰ ਕਰ ਦਾਂਗੇ ਆਪਾਂ ਬੰਦ ਤੇ 5-6 ਵਿਸਲਾਂ ਵਜਾਵਾਂਗੇ ਤੇ ਚੰਗੀ ਤਰ੍ਹਾਂ ਆਪਾਂ ਛੋਲਿਆਂ ਨੂੰ ਉਬਾਲਾਂਗੇ। ਤੇ ਇੱਧਰ ਆਪਣੇ ਕੋਲ ਹੈਗਾ ਸਮਾਨ ਦੀਆਂ ਕਰਦੇ ਆਪਾਂ ਤਿਆਰੀ। ਇੱਕ ਪਾਵਾਂਗੇ ਆਪਾਂ ਇਹਦੇ ਵਿੱਚ ਟਮਾਟਰ, ਪਿਆਜ਼, ਖੀਰਾ ਤੇ ਤਿੰਨ ਹਰੀਆਂ ਮਿਰਚਾਂ ਤੇ ਨਾਲ ਪਾਵਾਂਗੇ ਆਪਾਂ ਇਹਦੇ ਵਿੱਚ ਨਿੰਬੂ। ਇਹਨੂੰ ਸਾਰੇ ਸਮਾਨ ਨੂੰ ਆਪਾਂ ਬਰੀਕ ਬਰੀਕ ਕੱਟ ਲੈਣਾ ਇਸ ਤਰੀਕੇ ਦੇ ਨਾਲ, ਇਹ ਬਿਲਕੁਲ ਵੀ ਮੋਟਾ ਨਹੀਂ ਹੋਣਾ ਚਾਹੀਦਾ, ਠੀਕ ਆ ਜੀ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਕੱਟ ਕੇ ਇੱਕ ਬਰਫ਼ ਵਾਲੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਇਸ ਤਰ੍ਹਾਂ ਭਿਉਂ ਕੇ ਰੱਖ ਦਾਂਗੇ ਤਾਂ ਕਿ ਇਹਦਾ ਕਰੰਚੀਪਨ ਜਿਹਾ ਬਿਲਕੁਲ ਵੈਸੇ ਹੀ ਰਵੇ, ਕਿਉਂਕਿ ਜਦੋਂ ਵੀ ਆਪਾਂ ਚਾਟ ਬਣਾਉਣੀ ਨਾ ਤੇ ਕਈ ਵਾਰ ਪਿਆਜ਼ ਆਪਣੇ ਬਿਲਕੁਲ ਮੁਰਝਾ ਜਿਹੇ ਜਾਂਦੇ ਆ ਤੇ ਲੇਸੇ ਜਿਹੇ ਬਣ ਜਾਂਦੇ ਨੇ, ਪਰ ਜੋ ਠੰਡੇ ਪਾਣੀ ਦੇ ਵਿੱਚ ਆਪਾਂ ਇਹਨੂੰ ਐਡ ਕਰਾਂਗੇ ਬਿਲਕੁਲ ਕਰੰਚੀ ਰਹਿਣਗੇ। ਸਾਰੇ ਸਮਾਨ ਨੂੰ ਆਪਾਂ ਤਿਆਰ ਕਰ ਲਿਆ ਚੰਗੀ ਤਰ੍ਹਾਂ ਕੱਟ ਕੇ, ਖੀਰਾ, ਟਮਾਟਰ, ਹਰਾ ਧਨੀਆ ਤੇ ਹਰੀਆਂ ਮਿਰਚਾਂ ਤੇ ਨਾਲ ਨਿੰਬੂ ਨੂੰ। ਤੇ ਹੁਣ ਆਪਾਂ ਤਿਆਰੀ ਕਰਦੇ ਹਾਂ ਬਣਾਉਣ ਦੀ। ਇੱਧਰ ਆਪਣੇ ਕੋਲੇ ਨੇ ਇੱਕ ਚਮਚਾ ਨਮਕ ਦਾ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਸਕਦੇ ਹੋ। ਬਹੁਤ ਹੀ ਵਧੀਆ ਚਾਟ ਬਣਾ ਕੇ ਆਪਾਂ ਘਰ ਦੇ ਵਿੱਚ ਤਿਆਰ ਕਰਾਂਗੇ। ਚੌਥਾ ਹਿੱਸਾ ਪਾਇਆ ਆਪਾਂ ਇਹਦੇ ਵਿੱਚ ਲਾਲ ਮਿਰਚ ਦਾ, ਠੀਕ ਆ ਜੀ। ਜੇ ਤੁਹਾਨੂੰ ਜ਼ਿਆਦਾ ਤਿੱਖਾ ਪਸੰਦ ਹੈ ਤੁਸੀਂ ਉਨੀ ਹੀ ਇਹਦੇ ਵਿੱਚ ਮਿਰਚ ਐਡ ਕਰ ਸਕਦੇ ਹੋ। ਤੇ ਅੱਧਾ ਕੁ ਚਮਚਾ ਪਾਇਆ ਆਪਾਂ ਦੇਗੀ ਮਿਰਚ ਦਾ ਤਾਂ ਕਿ ਕਲਰ ਬਹੁਤ ਵਧੀਆ ਆਵੇ। ਤੇ ਅੱਧਾ ਚਮਚਾ ਹੀ ਪਾਇਆ ਆਪਾਂ ਇਹਦੇ ਵਿੱਚ ਸੁੱਕਾ ਧਨੀਆ ਜਿਹਨੂੰ ਆਪਾਂ ਕੁੱਟ ਲਿਆ ਸੀ। ਤੇ ਅੱਧੇ ਚਮਚੇ ਤੋਂ ਘੱਟ ਥੋੜਾ ਜਿਹਾ ਪਾਇਆ ਆਪਾਂ ਇਹਦੇ ਵਿੱਚ ਜੀਰਾ ਤੇ ਨਾਲ ਹੀ ਪਾ ਦਾਂਗੇ ਚੌਥਾ ਹਿੱਸਾ ਕਾਲਾ ਨਮਕ। ਇਹਦੇ ਨਾਲ ਬਹੁਤ ਹੀ ਵਧੀਆ ਟੇਸਟ ਆਊਗਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਦਾਂਗੇ ਤੇ ਥੋੜਾ ਜਿਹਾ ਨਾਰਮਲ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਘੋਲ ਦਾਂਗੇ। ਇਸ ਤਰੀਕੇ ਦੇ ਨਾਲ ਨਾ ਤਾਂ ਆਪਣੇ ਮਸਾਲੇ ਸੜਨਗੇ ਤੇ ਬਹੁਤ ਵਧੀਆ ਆਪਣੀ ਚਾਟ ਬਣ ਕੇ ਤਿਆਰ ਹੋਊਗੀ ਤੇ ਬਹੁਤ ਹੀ ਖੱਟੀ ਮਿੱਠੀ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਤੁਸੀਂ ਇਹਨੂੰ ਬਹੁਤ ਸੌਖੇ ਤਰੀਕੇ ਨਾਲ ਘਰ ਦੇ ਵਿੱਚ ਤਿਆਰ ਕਰ ਸਕਦੇ ਹੋ। ਤੇ ਇਹਦੇ ਵਿੱਚ ਪਾਇਆ ਹੁਣ ਆਪਾਂ ਅੱਧਾ ਕੁ ਕੜਛੀ ਸਰੋਂ ਦੇ ਤੇਲ ਦੀ, ਠੀਕ ਹੈ ਜੀ। ਅੱਧੀ ਕੜਛੀ ਤੋਂ ਵੀ ਆਪਾਂ ਘੱਟ ਹੀ ਐਡ ਕੀਤੀ ਹੈ, ਜ਼ਿਆਦਾ ਤੁਸੀਂ ਇਹਦੇ ਵਿੱਚ ਨਹੀਂ ਐਡ ਕਰਨਾ। ਤੇ ਉਹਦੇ ਵਿੱਚ ਪਾਈ ਆਪਾਂ ਥੋੜੀ ਜਿਹੀ ਹਿੰਗ ਤੇ ਇੱਕ ਚਮਚਾ ਪਾਇਆ ਆਪਾਂ ਕੁੱਟਿਆ ਹੋਇਆ ਅਦਰਕ। ਇਹ ਤੁਸੀਂ ਜ਼ਰੂਰ ਐਡ ਕਰਿਓ ਤਾਂ ਕਿ ਇਹਦਾ ਟੇਸਟ ਬਹੁਤ ਵਧੀਆ ਆਂਦਾ। ਤੇ 1 ਮਿੰਟ ਲਈ ਆਪਾਂ ਇਹਨੂੰ ਤੇਲ ਦੇ ਵਿੱਚ ਇਸ ਤਰ੍ਹਾਂ ਭੁੰਨ ਲਾਂਗੇ, ਠੀਕ ਹੈ ਜੀ।
ਮਾਤਰਾ ਦੇ ਹਿਸਾਬ ਨਾਲ ਤੁਸੀਂ ਸਾਰੀ ਮੇਜ਼ਰਮੈਂਟ ਦੇ ਹਿਸਾਬ ਨਾਲ ਸਾਰੀ ਚੀਜ਼ ਨੂੰ ਬਣਾ ਕੇ ਤਿਆਰ ਕਰਾਂਗੇ, ਜਿੰਨੀ ਕੁ ਤੁਹਾਨੂੰ ਲੋੜ ਆ। ਤੇ ਹੁਣ ਆਪਾਂ ਗੈਸ ਨੂੰ ਮੀਡੀਅਮ ਕਰਕੇ ਜਿਹੜੇ ਮਸਾਲਿਆਂ ਨੂੰ ਪਾਣੀ ਦੇ ਵਿੱਚ ਆਪਾਂ ਘੋਲਿਆ ਸੀ, ਉਹਨੂੰ ਸਾਰਿਆਂ ਨੂੰ ਵੀ ਕੜਾਹੀ ਦੇ ਵਿੱਚ ਐਡ ਕਰ ਦਾਂਗੇ ਤੇ 1 ਮਿੰਟ ਲਈ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਕਿ ਇਹਦਾ ਕੱਚਾਪਨ ਬਿਲਕੁਲ ਖਤਮ ਹੋ ਜਾਵੇ। ਇਸ ਤਰੀਕੇ ਨਾਲ ਜਦੋਂ ਆਪਾਂ ਚਾਟ ਬਣਾ ਕੇ ਤਿਆਰ ਕਰਦੇ ਹਾਂ ਨਾ, ਬਹੁਤ ਵਧੀਆ ਤੇ ਟੇਸਟੀ ਲੱਗਦੀ ਆ। ਤੇ ਇੱਧਰ ਆਪਣੇ ਛੋਲੇ ਵੀ ਬਣ ਕੇ ਬਿਲਕੁਲ ਤਿਆਰ ਨੇ, ਤੁਸੀਂ ਦੇਖ ਸਕਦੇ ਹੋ। ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ। ਇਸ ਤਰੀਕੇ ਦੇ ਸਾਡੇ ਛੋਲੇ ਪੂਰੀ ਚੰਗੀ ਤਰ੍ਹਾਂ ਬਣ ਕੇ ਤਿਆਰ ਹੋਣੇ ਚਾਹੀਦੇ, ਠੀਕ ਆ ਜੀ, ਬਿਲਕੁਲ ਵੀ ਕੱਚੇ ਨਹੀਂ ਹੋਣੇ ਚਾਹੀਦੇ। ਮਸਾਲਾ ਭੁੰਨ ਕੇ ਆਪਣਾ ਬਿਲਕੁਲ ਤਿਆਰ ਆ, ਤੁਸੀਂ ਦੇਖ ਸਕਦੇ ਹੋ ਇਹਨੇ ਆਪਣਾ ਤੇਲ ਛੱਡ ਦਿੱਤਾ ਹੈ ਮਸਾਲੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਛੋਲੇ। ਇਸ ਤਰੀਕੇ ਨਾਲ ਆਪਾਂ ਇਹਨੂੰ ਛੋਲਿਆਂ ਨੂੰ ਸਾਰਿਆਂ ਨੂੰ ਪਾਣੀ ਦੇ ਵਿੱਚੋਂ ਕੱਢ ਲਾਂਗੇ ਇੱਕ ਛਾਨਣੀ ਦੇ ਨਾਲ ਤੇ ਨਾਲ ਦੀ ਨਾਲ ਹੀ ਕੜਾਹੀ ਦੇ ਵਿੱਚ ਐਡ ਕਰੀ ਜਾਵਾਂਗੇ, ਕਿਉਂਕਿ ਜਦੋਂ ਵੀ ਆਪਾਂ ਇਹ ਚਾਟ ਘਰ ਦੇ ਵਿੱਚ ਬਣਾਉਂਦੇ ਆ ਨਾ, ਬਹੁਤ ਵਧੀਆ, ਬਾਜ਼ਾਰ ਤੋਂ ਵੀ ਜ਼ਿਆਦਾ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇ ਨਾਲੇ ਇਹਨੂੰ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਤੇ ਸਿਹਤ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ। ਬੱਚੇ ਤੁਹਾਡੇ ਬਹੁਤ ਖੁਸ਼ ਹੋ ਕੇ ਖਾਣਗੇ, ਬੱਚਿਆਂ ਨੂੰ ਬਹੁਤ ਫਾਇਦੇਮੰਦ ਆ, ਸਰਦੀ ਜ਼ੁਕਾਮ ਤੇ ਆਪਣੀ ਸਿਹਤ ਲਈ ਵੀ ਬਹੁਤ ਜ਼ਿਆਦਾ ਵਧੀਆ ਹੁੰਦੇ ਆ ਕਾਲੇ ਛੋਲੇ ਖਾਣੇ। ਤੁਸੀਂ ਜ਼ਰੂਰ ਬਣਾਇਆ ਕਰੋ ਘਰ ਦੇ ਵਿੱਚ। ਤੇ ਹੁਣ ਸਾਰੇ ਛੋਲਿਆਂ ਨੂੰ ਆਪਾਂ ਇਸ ਤਰੀਕੇ ਨਾਲ ਬਾਹਰ ਕੱਢ ਲਿਆ ਤੇ ਢੱਕ ਕੇ ਮੀਡੀਅਮ ਗੈਸ ਤੇ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਲਓ ਜੀ, ਜਿੰਨਾ ਚਿਰ ਇਹਦਾ ਮਸਾਲਾ ਚੰਗੀ ਤਰ੍ਹਾਂ ਆਪਣੇ ਛੋਲਿਆਂ ਨੂੰ ਇੱਕ ਇੱਕ ਦਾਣੇ ਨੂੰ ਨਹੀਂ ਲੱਗਦਾ ਹੈਗਾ ਸਾਰਾ ਮਸਾਲਾ, ਓਨਾ ਚਿਰ ਆਪਾਂ ਇਹਨੂੰ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਪਕਾਵਾਂਗੇ। ਲਓ ਜੀ, ਇਹਨੂੰ ਆਪਾਂ ਢੱਕ ਦਿੱਤਾ ਤੇ 1-2 ਮਿੰਟਾਂ ਬਾਅਦ ਨਾਲ ਨਾਲ ਇਹਨੂੰ ਫੇਰ ਆਪਾਂ ਢੱਕਣ ਨੂੰ ਚੱਕ ਕੇ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾਉਂਦੇ ਰਵਾਂਗੇ, ਜਿੰਨਾ ਚਿਰ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦੇ ਹੈਗੇ ਤੇ ਸਾਰਾ ਰਸਾ ਚੰਗੀ ਤਰ੍ਹਾਂ ਮਸਾਲਿਆਂ ਦੇ ਵਿੱਚ ਛੋਲਿਆਂ ਨੂੰ ਲੱਗ ਨਹੀਂ ਰਿਹਾ, ਠੀਕ ਹੈ ਜੀ। ਓਨਾ ਚਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਦੇ ਰਹਿਣਾ। ਲਓ ਜੀ, ਬਹੁਤ ਵਧੀਆ ਆਪਣੇ ਛੋਲੇ ਬਣ ਕੇ ਤਿਆਰ ਹੋ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕੀ ਮੇਥੀ। ਸੁੱਕੀ ਮੇਥੀ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ ਤੇ ਹੱਥਾਂ ਨਾਲ ਮੈਸ਼ ਕਰਕੇ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਸੁੱਕੀ ਮੇਥੀ ਨੂੰ ਐਡ ਕਰ ਦਿੱਤਾ ਹੈ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਚੌਥਾ ਹਿੱਸਾ ਆਮਚੂਰ ਦਾ, ਠੀਕ ਹੈ ਜੀ, ਤਾਂ ਕਿ ਖੱਟਾ ਮਿੱਠਾ ਬਹੁਤ ਹੀ ਵਧੀਆ ਟੇਸਟ ਆਪਣਾ ਇਸ ਕਾਲੇ ਛੋਲਿਆਂ ਦੀ ਚਾਟ ਦਾ ਆਊਗਾ ਤੇ ਬਹੁਤ ਹੀ ਮਜ਼ੇਦਾਰ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਦੇਖੋ ਤੁਸੀਂ ਕਿੰਨੇ ਵਧੀਆ ਲੱਗ ਰਹੇ ਆ ਤੇ ਦੇਖਣ 'ਚ ਵੀ ਬਹੁਤ ਜ਼ਿਆਦਾ ਵਧੀਆ ਲੱਗ ਰਹੇ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਨੇ। ਤੇ ਹੁਣ ਆਪਾਂ ਇਹਨੂੰ ਗੈਸ ਨੂੰ ਕਰਾਂਗੇ ਬੰਦ ਤੇ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਕੇ ਇਹਨੂੰ ਰੱਖਾਂਗੇ ਸਾਈਡ ਤੇ ਤਾਂ ਕਿ ਹਲਕੇ ਜਿਹੇ ਠੰਡੇ ਹੋ ਜਾਣ। ਜ਼ਰੂਰਤ ਤੋਂ ਜ਼ਿਆਦਾ ਗਰਮ ਦੇ ਵਿੱਚ ਆਪਾਂ ਕੁਝ ਨਹੀਂ ਪਾਣਾ ਹੈਗਾ, ਠੀਕ ਹੈ ਜੀ। ਲਓ ਜੀ, ਇਹਨੂੰ ਢੱਕ ਦਿੱਤਾ ਆਪਾਂ ਤੇ ਹੁਣ ਆਪਾਂ ਛੋਲਿਆਂ ਨੂੰ ਚੰਗੀ ਤਰ੍ਹਾਂ ਨਾਰਮਲ ਟੈਂਪਰੇਚਰ ਦੇ ਵਿੱਚ ਲੈ ਕੇ ਆਏ ਹਾਂ ਤੇ ਇਹਨੂੰ ਸਾਰੇ ਨੂੰ ਇੱਕ ਆਪਾਂ ਅਲੱਗ ਡੋਂਗੇ ਦੇ ਵਿੱਚ ਕੱਢ ਲਾਂਗੇ ਇਸ ਤਰੀਕੇ ਦੇ ਨਾਲ ਹਿਲਾ ਹਿਲਾ ਕੇ। ਦੇਖ ਸਕਦੇ ਹੋ, ਹਲੇ ਵੀ ਇਹ ਕਾਫੀ ਜ਼ਿਆਦਾ ਹਲਕਾ ਜਿਹਾ ਗਰਮ ਨੇ, ਪਰ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਠੰਡਾ ਕਰਾਂਗੇ, ਕਿਉਂਕਿ ਗਰਮ ਦੇ ਵਿੱਚ ਆਪਾਂ ਇਹਦੇ ਵਿੱਚ ਕੁਝ ਵੀ ਐਡ ਨਹੀਂ ਕਰਨਾ ਹੈਗਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਠੰਡਾ ਕਰ ਲਿਆ ਹੈ ਚੰਗੀ ਤਰ੍ਹਾਂ, ਤੁਸੀਂ ਦੇਖ ਸਕਦੇ ਹੋ। ਕਿਉਂਕਿ ਜੇ ਆਪਾਂ ਇਹਨੂੰ ਗਰਮ ਦੇ ਵਿੱਚ ਹੀ ਸਾਰੇ ਇਸ ਤਰ੍ਹਾਂ ਦੇ ਪਿਆਜ਼, ਖੀਰੇ ਨੂੰ ਪਾਵਾਂਗੇ ਨਾ, ਤੇ ਉਹ ਬਿਲਕੁਲ ਲੇਸੇ ਜਿਹੇ ਬਣ ਜਾਣਗੇ। ਇਸ ਕਰਕੇ ਤੁਸੀਂ ਛੋਲਿਆਂ ਨੂੰ ਠੰਡਾ ਕਰਕੇ ਹੀ ਸਾਰਾ ਸਮਾਨ ਐਡ ਕਰਿਓ। ਖੀਰਾ, ਹਰੀ ਮਿਰਚ, ਟਮਾਟਰ ਤੇ ਸਾਰੇ ਸਮਾਨ ਨੂੰ ਆਪਾਂ ਹੁਣ ਛੋਲਿਆਂ ਦੇ ਵਿੱਚ ਐਡ ਕਰ ਦਾਂਗੇ। ਤੇ ਬਾਕੀ ਜਿਹੜੇ ਵੀ ਤੁਹਾਨੂੰ ਕੋਈ ਵੀ ਖੀਰੇ ਤੋਂ ਬਾਅਦ ਜ਼ਿਆਦਾ ਟਮਾਟਰ ਤੁਹਾਨੂੰ ਪਸੰਦ ਆ, ਜ਼ਿਆਦਾ ਖੀਰਾ ਪਸੰਦ ਆ, ਜ਼ਿਆਦਾ ਕੋਈ ਹੋਰ ਚੀਜ਼ ਵਧੀਆ ਪਸੰਦ ਲੱਗਦੀ ਹੈ, ਤੁਸੀਂ ਉਹ ਵੀ ਜ਼ਿਆਦਾ ਇਹਦੇ ਵਿੱਚ ਐਡ ਕਰ ਸਕਦੇ ਹੋ। ਆਪਾਂ ਪਿਆਜ਼ ਨੂੰ ਵੀ ਐਡ ਕਰ ਦਿੱਤਾ ਤੇ ਹਰਾ ਧਨੀਆ ਵੀ ਵਿੱਚ ਹੀ ਐਡ ਕਰ ਦਿੱਤਾ ਇਸ ਤਰੀਕੇ ਦੇ ਨਾਲ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ। ਲਓ ਜੀ, ਨਾਲ ਹੀ ਪਾ ਦਾਂਗੇ ਆਪਾਂ ਕੱਟਿਆ ਹੋਇਆ ਨਿੰਬੂ। ਨਿੰਬੂ ਤੁਸੀਂ ਜ਼ਰੂਰ ਐਡ ਕਰਿਓ, ਨਿੰਬੂ ਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਆਪਣੀ ਚਾਟ ਦਾ। ਚਾਟ ਦੇ ਨਾਲ ਹੀ ਨੇ ਬਹੁਤ ਵਧੀਆ ਨਿੰਬੂ ਜੇ ਚਾਟ ਦੇ ਵਿੱਚ ਹੋਊਗਾ ਤਾਂ ਹੀ ਤਾਂ ਆਪਣੀ ਚਾਟ ਬਹੁਤ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੋਊਗੀ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਹਿਲਾ ਦਾਂਗੇ। ਇਹ ਆਪਣਾ ਮੇਨ ਪੁਆਇੰਟ ਇਹੀ ਹੈ ਜੀ, ਜਦੋਂ ਵੀ ਆਪਾਂ ਚਾਟ ਬਣਾਉਣੀ ਆ, ਹਮੇਸ਼ਾ ਹੀ ਕਾਲੇ ਛੋਲਿਆਂ ਨੂੰ ਬਣਾ ਕੇ ਠੰਡਾ ਕਰਕੇ ਉਸ ਤੋਂ ਬਾਅਦ ਆਪਾਂ ਖੀਰੇ ਟਮਾਟਰ ਇਹਦੇ ਵਿੱਚ ਐਡ ਕਰਨੇ ਆ, ਪਿਆਜ਼ ਵਗੈਰਾ। ਬਾਕੀ ਤੁਹਾਨੂੰ ਜੋ ਵੀ ਵਧੀਆ ਲੱਗਦਾ ਤੁਸੀਂ ਉਹੀ ਐਡ ਕਰ ਸਕਦੇ ਹੋ। ਦੇਖ ਸਕਦੇ ਹੋ, ਬਹੁਤ ਵਧੀਆ ਬਣ ਕੇ ਆਪਣੀ ਚਾਟ ਤਿਆਰ ਹੋਈ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ। ਆਪਾਂ ਤੁਹਾਨੂੰ ਇੱਕ ਕੌਲੀ ਦੇ ਵਿੱਚ ਕੱਢ ਕੇ ਦਿਖਾ ਦਿੰਨੇ ਆ। ਲਓ ਜੀ, ਇਹਨੂੰ ਬਣਨ ਵਾਸਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਬੜੇ ਵਧੀਆ ਤੇ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬੱਚੇ ਵੀ ਸਾਡੇ ਬਹੁਤ ਖੁਸ਼ ਹੁੰਦੇ ਖਾਣ ਵਾਸਤੇ, ਕਿਉਂਕਿ ਆਮ ਆਪਣੇ ਬੱਚੇ ਖੀਰਾ ਟਮਾਟਰ ਵੀ ਬਿਲਕੁਲ ਨਹੀਂ ਖਾਂਦੇ ਹੈਗੇ। ਇਸ ਤਰੀਕੇ ਨਾਲ ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ ਤੇ ਆਪਣੇ ਸਾਰੇ ਪਰਿਵਾਰ ਨੂੰ ਖਵਾਓ। ਬਹੁਤ ਵਧੀਆ ਇਹ ਆਪਣਾ ਤੁਹਾਨੂੰ ਚਾਟ ਬਣਾ ਕੇ ਦਿਖਾਈ ਹੈ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। ਓਕੇ ਜੀ, thank you, bye.